ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੱਜਣ ਠੱਗ ਦੀ ਧਰਮਸ਼ਾਲਾ। ਗੁਰੂ ਨਾਨਕ ਜੀ ਤੇ ਮਰਦਾਨਾ ਤੁਲੰਬੇ, ਜ਼ਿਲ੍ਹਾ ਮੁਲਤਾਨ ਵਿੱਚ ਪਹੁੰਚ ਗਏ। ਨਗਰ ਤੋਂ ਦੂਰ ਸ਼ਾਹੀ ਰਾਹ ਉੱਤੇ ਇੱਕ ਸੱਜਣ ਸ਼ਾਹ ਦੀ ਹਵੇਲੀ ਸੀ। ਹਵੇਲੀ ਬਹੁਤ ਵੱਡੀ ਸੀ। ਉਸ ਦੇ ਬੂਹੇ ਅੱਗੇ ਦੋ ਸੇਵਾਦਾਰ ਹਰ ਵਕਤ ਖਲੋਂਦੇ ਰਹਿੰਦੇ ਸਨ। ਆਉਂਦੇ ਜਾਂਦੇ ਰਾਹੀਆਂ ਨੂੰ ਉਹ ਪ੍ਰੇਰਦੇ ਕਿ ਰਾਹੀ ਹਵੇਲੀ ਵਿੱਚ ਰਹਿਣ। ਉਸ ਹਵੇਲੀ ਦੇ ਕਈ ਕਮਰੇ ਤੇ ਬਹੁਤ ਸਾਰੇ ਤਹਿਖਾਨੇ ਸਨ। ਮੁਸਲਮਾਨਾਂ ਵਾਸਤੇ ਮਸੀਤ ਅਤੇ ਹਿੰਦੂਆਂ ਵਾਸਤੇ ਧਰਮਸ਼ਾਲਾ ਬਣਾਈ ਹੋਈ ਸੀ। ਉਸ ਧਰਮਸ਼ਾਲਾ ਦੇ ਕਮਰੇ ਬਹੁਤ ਸੁੰਦਰ ਤੇ ਸਜਾਵਟ ਵਾਲੇ ਸਨ। ਆਰਾਮ ਦੀਆਂ ਸਾਰੀਆਂ ਚੀਜ਼ਾਂ ਰੱਖੀਆਂ ਹੋਈਆਂ ਸਨ। ਗੁਰੂ ਜੀ ਜਦ ਉਸ ਹਵੇਲੀ ਦੇ ਨੇੜੇ ਗਏ ਤਾਂ ਗੁਰੂ ਜੀ ਨੇ ਹਵੇਲੀ ਵੱਲ ਨਿਗਾਹ ਭਰ ਕੇ ਦੇਖਿਆ। ਤਾੜ ਗਏ ਕਿ ਇਹ ਹਵੇਲੀ ਮਨੁੱਖ ਦੇ ਭਲੇ ਵਾਸਤੇ ਨਹੀਂ ਬਣਾਈ, ਸਗੋਂ ਠੱਗਣ ਦੀ ਦੁਕਾਨ ਹੈ। ਮਨ ਹੀ ਮਨ ਗੁਰੂ ਜੀ ਨੇ ਸਲਾਹ ਕੀਤੀ ਕਿ ਇਸ ਠੱਗੀ ਦੇ ਗੜ੍ਹ ਨੂੰ ਤੋੜਨਾ ਚਾਹੀਏ। ਮਨੁੱਖ ਹੋ ਕੇ ਮਨੁੱਖ ਨੂੰ ਲੁੱਟ ਇਹ ਯੋਗ ਨਹੀਂ। ਹਵੇਲੀ ਦੇ ਨੇੜੇ ਜਾ ਕੇ ਅੰਤਰਯਾਮੀ ਬੋਲੇ, ਪੁਰਸ਼ੋ, ਇੱਥੇ ਰਹਿਣ ਦੀ ਖੁੱਲ੍ਹ ਹੈ? ਹਾਂਜੀ, ਇਹ ਹਵੇਲੀ ਲੋਕ ਭਲਾਈ ਵਾਸਤੇ ਦਾਤੇ ਸੱਜਣ ਸ਼ਾਹ ਨੇ ਬਣਵਾਈ ਹੈ। ਰਾਤ ਰਹਿਣ ਵਾਸਤੇ ਕਮਰਾ, ਮੰਜਾ, ਬਿਸਤਰਾ ਤੇ ਖਾਣਾ ਮਿਲਦਾ ਹੈ। ਖਰਚ ਨਹੀਂ ਲਿਆ ਜਾਂਦਾ। ਸ਼ਾਹ ਜੀ ਵੀ ਇੱਥੇ ਹੀ ਰਹਿੰਦੇ ਹਨ। ਆਏ ਗਏ ਦੀ ਆਪ ਸੇਵਾ ਕਰਦੇ ਹਨ। ਕੋਈ ਡਰ ਨਹੀਂ, ਸੁੱਖ ਲਵੋ। ਈਸ਼ਵਰ ਦੀ ਮਿਹਰ ਹੈ। ਆਓ, ਮੈਂ ਸੁੱਖਾਂ ਵਾਲੇ ਅਸਥਾਨ ਤੇ ਛੱਡ ਆਵਾਂ। ਇੱਕ ਸੰਤਰੀ ਨੇ ਗੁਰੂ ਜੀ ਨੂੰ ਹਵੇਲੀ ਜਾਣ ਪਛਾਣ ਕਰਾਈ ਤੇ ਗੁਰੂ ਜੀ ਅੱਗੇ ਤੁਰ ਪਏ। ਖੁੱਲ੍ਹੇ ਹਵਾਦਾਰ ਕਮਰੇ ਵਿੱਚ ਗੁਰੂ ਜੀ ਨੂੰ ਲੈ ਗਿਆ। ਉਸ ਕਮਰੇ ਵਿੱਚ ਦੋ ਪਲੰਘ ਪਏ ਸਨ। ਉਹਨਾਂ ਪਲੰਘਾਂ ਉੱਤੇ ਸੋਹਣੇ ਬਿਸਤਰੇ ਵਿਛੇ ਹੋਏ ਸਨ। ਉੱਪਰ ਦੁੱਧ ਚਿੱਟੀਆਂ ਚਾਦਰਾਂ ਸਨ। ਲੋ, ਇੱਥੇ ਮੌਜ ਕਰੋ। ਮੈਂ ਸ਼ਾਹ ਜੀ ਨੂੰ ਜਾ ਪਤਾ ਦਿੰਦਾ ਹਾਂ। ਉਹ ਖਾਣਾ ਤਿਆਰ ਕਰਵਾਉਣਗੇ। ਉਹ ਖਾਣਾ ਤਿਆਰ ਕਰਵਾਉਣਗੇ। ਸੇਵਾਦਾਰ ਇੱਕ ਆਖ ਕੇ ਆਪ ਕਮਰੇ ਵਿੱਚੋਂ ਬਾਹਰ ਚਲਿਆ ਗਿਆ। ਦਾਤਾ, ਇਸ ਹਵੇਲੀ ਦਾ ਮਾਲਕ ਤਾਂ ਕੋਈ ਬੜਾ ਧਰਮੀ ਬੰਦਾ ਜਾਪਦਾ ਹੈ। ਆਏ ਗਏ ਮੁਸਾਫਰ ਵਾਸਤੇ ਕਿੰਨੇ ਆਰਾਮ ਦੀ ਥਾਂ ਬਣਾ ਰੱਖੀ ਹੈ। ਕਿੰਨਾ ਧਨ ਖਰਚਿਆ ਹੈ, ਕੋਈ ਲੱਖਾਂਪਤੀ ਹੀ ਹੋਵੇਗਾ। ਸੇਵਾਦਾਰ ਦੇ ਜਾਣ ਪਿੱਛੋਂ ਮਰਦਾਨੇ ਨੇ ਗੁਰੂ ਜੀ ਨਾਲ ਗੱਲ ਕੀਤੀ। ਮਰਦਾਨੇ ਦੀ ਗੱਲ ਸੁਣ ਕੇ ਦਿਲਾਂ ਦੇ ਜਾਣਨਹਾਰ ਹੱਸ ਪਏ। ਹੱਸਦੇ ਹੋਏ ਬੋਲੇ, ਮਰਦਾਨਿਆ, ਦੇਖ ਰੰਗ ਕਰਤਾਰ ਦੇ, ਪਿੱਤਲ ਸੋਨੇ ਨਾਲੋਂ ਬਹੁਤ ਚਮਕਦਾ ਹੈ। ਇਹਨਾਂ ਮੰਜਿਆਂ ਉੱਤੇ ਬੈਠਣ ਦੀ ਥਾਂ ਭੋਂ ਉੱਤੇ ਆਸਣ ਲਾ ਕੇ ਬੈਠੀਏ।
ਇਹੋ ਜਿਹੇ ਮੰਜਿਆਂ ਉੱਤੇ ਬੈਠਿਆਂ ਬੁੱਧੀ ਭ੍ਰਸ਼ਟ ਹੁੰਦੀ ਹੈ। ਇਹ ਚਾਦਰਾਂ ਦੇਖਣ ਨੂੰ ਚਿੱਟੀਆਂ ਹਨ, ਪਰ ਪਾਪਾਂ ਨਾਲ ਦਾਗੋ-ਦਾਗ ਹੋਈਆਂ ਨੇ। ਜਿਵੇਂ ਆਗਿਆ, ਮਰਦਾਨੇ ਕੁਝ ਸੰਤੋਖ ਕਰਕੇ ਆਖਿਆ। ਕਮਰੇ ਦਾ ਫਰਸ਼ ਪੱਕਾ ਸੀ, ਉਸ ਉੱਤੇ ਲੀੜਾ ਸੁੱਟ ਕੇ ਬੈਠ ਗਏ। ਮਰਦਾਨੇ ਰਬਾਬ ਠੀਕ ਕੀਤੀ। ਦੂਸਰੇ ਪਾਸੇ ਸੇਵਾਦਾਰ ਕਾਹਲੀ ਨਾਲ ਆਪਣੇ ਮਾਲਕ ਸੱਜਣ ਸ਼ਾਹ ਕੋਲ ਗਿਆ। ਖੁਸ਼ੀ ਦੇ ਲਹਿਜੇ ਵਿੱਚ ਉਸ ਨੇ ਕਾਹਲੀ ਤੇ ਹੌਲੀ ਸੱਜਣ ਸ਼ਾਹ ਨੂੰ ਆਖਿਆ, "ਦੋ ਮੁਸਾਫ਼ਰ ਆਏ ਨੇ। ਇੱਕ ਤਾਂ ਕੋਈ ਬਹੁਤ ਵੱਡਾ ਸ਼ਾਹੂਕਾਰ ਪ੍ਰਤੀਤ ਹੁੰਦਾ ਹੈ। ਉਹਦੇ ਚਿਹਰੇ ਉੱਤੇ ਲਾਲੀਆਂ ਭਖਦੀਆਂ ਨੇ। ਅੱਖਾਂ ਦੀ ਚਮਕ ਖਿੱਚਦੀ ਹੈ, ਮੱਥੇ ਉੱਤੇ ਬਰਕਤਾਂ ਦੇ ਨਿਸ਼ਾਨ ਹਨ, ਪਰ ਭੇਸ ਫ਼ਕੀਰੀ ਧਾਰਿਆ ਹੋਇਆ ਹੈ। ਉਹ ਫ਼ਕੀਰੀ ਨਹੀਂ, ਕੋਈ ਧਨਾਢ ਹੈ ਜੋ ਉਹਦੇ ਨਾਲ ਹੈ, ਉਹ ਉਹਦਾ ਸੇਵਾਦਾਰ ਪ੍ਰਤੀਤ ਹੁੰਦਾ ਹੈ। ਉਹਨਾਂ ਕੋਲ ਹਥਿਆਰ ਕੋਈ ਨਹੀਂ, ਉਹ ਖਾਲੀ ਹੱਥ ਹਨ। ਚੱਲੋ ਤੇ ਦੇਖੋ।" "ਵਾਹ ਓਏ ਮੇਰੇ ਵਫ਼ਾਦਾਰ ਸੇਵਕੋ!" ਸੱਜਣ ਸ਼ਾਹ ਖੁਸ਼ੀ ਨਾਲ ਉਛਲਦਾ ਹੋਇਆ, "ਫਿਰ ਤਾਂ ਪਾਉਂ ਵਾਰਾ। ਜਾ ਰੋਟੀ ਤਿਆਰ ਕਰਵਾ, ਉਸ ਵਿੱਚ ਭੰਗ ਤੇ ਨਾਲ ਧਤੂਰਾ ਵੀ ਪਾ, ਜੋ ਖਾ ਕੇ ਮਰਨ ਨਾ, ਬੇਹੋਸ਼ ਜ਼ਰੂਰ ਹੋ ਜਾਣ। ਜਦੋਂ ਬੇਹੋਸ਼ ਹੋ ਜਾਣਗੇ ਤਾਂ ਲੀੜੇ ਫਰੋਲ ਲਵਾਂਗੇ। ਹੁਸ਼ਿਆਰੀ ਨਾਲ ਕੰਮ ਕਰਨਾ, ਕਿਸੇ ਗੱਲ ਦਾ ਭੇਤ ਪ੍ਰਗਟ ਨਾ ਹੋਵੇ।" "ਵਾਹ, ਭੇਤ ਪ੍ਰਗਟ ਹੋ ਜਾਵੇ, ਅਸੀਂ ਅਫ਼ਲਾਤੂਨ ਦੇ ਕੰਨ ਕੁਤਰਨ ਵਾਲੇ। ਐਨੇ ਰਾਹੀ ਲੁੱਟੇ ਨੇ, ਕਦੇ ਕਿਸੇ ਨਾਲ ਭੇਤ ਖੁੱਲ੍ਹਿਆ ਹੈ?" ਸੇਵਾਦਾਰ ਨੇ ਆਪਣੀ ਅਕਲ ਉੱਤੇ ਹੰਕਾਰ ਕਰਕੇ ਆਖਿਆ। "ਇਹ ਤਾਂ ਮੈਂ ਜਾਣਦਾ ਹਾਂ, ਤਦੇ ਤਾਂ ਤੁਹਾਨੂੰ ਮਿੱਤਰ ਬਣਾ ਕੇ ਰੱਖਿਆ ਹੋਇਆ ਹੈ। ਅੱਛਾ, ਦੇਰ ਨਾ ਕਰੋ, ਮੈਂ ਉਹਨਾਂ ਨੂੰ ਕੋਲ ਚੱਲ ਕੇ ਬੈਠਦਾ ਹਾਂ, ਕਿਤੇ ਉੱਧਰ ਕੇ ਜਾ ਕੇ ਕਿਸੇ ਦਾ ਸ਼ੱਕ ਦਾ ਸ਼ਿਕਾਰ ਹੋ ਕੇ ਖਿਸਕ ਨਾ ਜਾਣ।" ਸੱਜਣ ਸ਼ਾਹ ਕਾਹਲੀ-ਕਾਹਲੀ ਪੈਰ ਪੁੱਟਦਾ ਹੋਇਆ ਧਰਮਸ਼ਾਲਾ ਦੇ ਉਸ ਕਮਰੇ ਕੋਲ ਆਇਆ ਜਿੱਥੇ ਗੁਰੂ ਜੀ ਦਾ ਉਤਾਰਾ ਸੀ, ਪਰ ਕਮਰੇ ਦੇ ਬੂਹੇ ਅੱਗੇ ਆ ਕੇ ਉਹਦੇ ਪੈਰ ਜੁੜ ਗਏ। ਅੱਗੇ ਹੋਣ ਦਾ ਉਸ ਨੂੰ ਹੌਸਲਾ ਨਾ ਪਿਆ। ਅੰਦਰ ਰਬਾਬ ਵਜਾ ਰਿਹਾ ਸੀ। ਰਬਾਬ ਦੀਆਂ ਤਰਬਾਂ ਦਿਲਾਂ ਨੂੰ ਹਿਲਾ ਰਹੀਆਂ ਸਨ। ਜਗਤ ਤਾਰਨਹਾਰ ਗੁਰੂ ਨਾਨਕ ਬਾਣੀ ਦਾ ਕੀਰਤਨ ਕਰ ਰਹੇ ਸੀ। ਇਹ ਸ਼ਬਦ ਗਾਇਆ ਜਾ ਰਿਹਾ ਸੀ: ਉਜਲ ਕੇਹਾ ਚਿਲਕਣਾ ਘੋਟਮ ਘਾਲੜੀ ਮਸ, ਧੋਤਿਆਂ ਜੂਠ ਨ ਉਤਰੇ ਜੇ ਸੋ ਧੋਵਾ ਤਿਸ। ਸੱਜਣ ਸੇਈ ਨਾਲ ਮੈਂ ਚੱਲਦਿਆਂ ਨਾਲ ਚੱਲਣ, ਜਿੱਥੇ ਲੇਖਾ ਮੰਗੀਐ ਤਿੱਥੇ ਖੜ੍ਹੇ ਦਿਸਨ। ਰਹਾਉ। ਕੋਠੇ ਮੰਡਪ ਮਾੜੀਆਂ ਪਾਸਿਉ ਚਿਤਵੀ ਆਹਾ, ਢੱਡੀਆਂ ਕੰਮ ਨ ਆਵਣੀ ਵਿੱਚਿਉ ਸੱਖਣੀ ਆਹਾ। ਬਗਾ ਬਗੇ ਕੱਪੜੇ ਤੀਰਬ ਮੰਝ ਵਸਨ, ਘੁੱਟ ਘੁੱਟ ਜੀਆਂ ਖਾਵਣੇ ਬੱਗੇ ਨ ਕਹਿਨ। ਸਿੰਮਲ ਰੁੱਖ ਸ਼ਰੀਰ ਮੈਂ ਸੈਜਣ ਦੇਖ ਭੁਲੰਨ, ਸੇ ਫਲ ਕੰਮ ਨ ਆਵਣੀ ਤੇ ਗੁਣ ਮੈਂ ਤਨ ਹਨ। ਅੰਧਲੇ ਭਾਰ ਉਠਾਇਆ ਡੂਗਰ ਵਾਟ ਬਹੁਤ, ਆਖੀ ਲੋੜੀ ਨਾ ਲਹਉ।
ਚੜ੍ਹ ਲੰਘਾ ਕਿਤ। ਚਾਕਰੀਆਂ ਚੰਗਿਆਈਆਂ ਅਵਰ ਸਿਆਣਪ ਕਿਤ, ਨਾਨਕ ਨਾਮ ਸਮਾਲ ਤੂੰ ਬੰਦਾ ਛੁੱਟੇ ਜਿੱਤ। ਭਾਵ ਜਿਵੇਂ ਕਹਾਂ ਇੱਕ ਧਾਤ ਜਿਸ ਦੇ ਭਾਂਡੇ ਬਣਦੇ ਨੇ, ਦੇਖਣ ਨੂੰ ਤਾਂ ਸੁੰਦਰ ਤੇ ਚਮਕੀਲਾ ਮਾਲੂਮ ਹੁੰਦਾ ਹੈ, ਪਰ ਜਦੋਂ ਉਸ ਨੂੰ ਕਿਸੇ ਚੀਜ਼ ਉੱਤੇ ਰਗੜਿਆ ਜਾਵੇ ਤਾਂ ਕਾਲਖ ਨਿਕਲਦੀ ਹੈ। ਧੋਤਿਆਂ ਉਸ ਦੇ ਨਾਲੋਂ ਜੂਠ ਨਹੀਂ ਲਹਿੰਦੀ। ਦਿਲ ਕਰਦਾ ਹੈ ਉਸ ਨੂੰ ਪਰੇ ਸੁੱਟ ਦਿੱਤਾ ਜਾਵੇ। ਇਹੋ ਹਾਲ ਠੱਗਾਂ ਦਾ ਹੈ। ਮਿੱਤਰ ਉਹ ਹਨ ਜਿਹੜੇ ਦਰਗਾਹ ਵਿੱਚ ਸਹਾਈ ਹੋਣ। ਜਦੋਂ ਲੇਖਾ ਹੋਣਾ ਹੋਵੇ ਤਦੋਂ ਪਹੁੰਚ ਕੇ ਸਹਾਇਤਾ ਕਰਨ। ਕੱਚੇ ਮਕਾਨ ਭਾਵੇਂ ਉਹਨਾਂ ਉੱਤੇ ਕਈ ਪ੍ਰਕਾਰ ਦੀ ਚਿੱਤਰਕਾਰੀ ਕੀਤੀ ਹੋਵੇ, ਜੇ ਉਹ ਕਿਸੇ ਦੇ ਕੰਮ ਨਹੀਂ ਆਉਂਦੇ ਤਾਂ ਢੱਠਿਆਂ ਦੇ ਬਰਾਬਰ ਉਹ ਸੱਖਣੇ ਹਨ। ਜੇ ਕਿਸੇ ਨੂੰ ਸੁੱਖ ਨਹੀਂ ਦਿੰਦੇ ਤਾਂ ਤੇਰੇ ਜਿਉਣ ਦਾ ਕੀ ਲਾਭ? ਬਗਲਾ ਰੰਗ ਦਾ ਚਿੱਟਾ, ਜਲ ਕਿਨਾਰੇ ਰਹਿੰਦਾ ਹੈ। ਇੱਕ ਢੰਗ ਦੇ ਭਾਰ ਵੀ ਖਲੋਤਾ ਹੋਇਆ ਦੇਖਿਆ ਜਾਂਦਾ ਹੈ, ਪਰ ਉਹ ਮੱਛੀ ਡੱਡੀ ਨੂੰ ਫੜ ਕੇ ਖਾਂਦਾ ਰਹਿੰਦਾ ਹੈ। ਇਸੇ ਤਰ੍ਹਾਂ ਭਗਤੀ ਆਸਰੇ ਲੋਕ ਠੱਗੀ ਕਰਦੇ ਨੇ। ਚਿੱਟੇ ਜਾਂ ਭਗਵੇ ਕੱਪੜਿਆਂ ਨਾਲ ਕੋਈ ਸਾਧੂ ਨਹੀਂ ਬਣ ਸਕਦਾ। ਓ ਸੱਜਣ, ਤੂੰ ਠੱਗ ਹੈ, ਜਿਸ ਨਾਲ ਤੇਰਾ ਸਿੰਮਲ ਰੁੱਖ ਦੇਖਣ ਨੂੰ ਸੋਹਣਾ, ਫੁੱਲ ਤੇ ਫਲ ਵਾਲਾ ਹੁੰਦਾ ਹੈ, ਪਰ ਉਹ ਮਨੁੱਖ ਜਾਂ ਪੰਛੀ ਦੇ ਕੰਮ ਨਹੀਂ ਆਉਂਦਾ। ਕਈ ਪੰਛੀ ਧੋਖਾ ਖਾ ਕੇ ਉਹਦੀਆਂ ਟਾਹਣੀਆਂ ਉੱਤੇ ਆ ਬੈਠਦੇ ਹਨ, ਪਰ ਨਿਰਾਸ਼ ਹੀ ਉੱਠ ਜਾਂਦੇ ਨੇ। ਤਿਵੇਂ ਪੁਰਖਾ, ਸੰਤ ਤੇ ਭਲੇ ਪੁਰਸ਼ ਤੇਰੀ ਧਰਮਸ਼ਾਲਾ, ਮੰਦਰ ਤੇ ਸੂਰਤ ਦੇਖ ਕੇ ਫਸ ਜਾਂਦੇ ਹਨ। ਜਦੋਂ ਉਹਨਾਂ ਨੂੰ ਲੁੱਟ ਲੈਂਦਾ ਹੈ ਤਾਂ ਰੋਂਦੇ ਜਾਂਦੇ ਹਨ। ਕਿਸੇ ਅੱਖੋਂ ਅੰਨ੍ਹੇ ਨੇ ਸਿਰ ਉੱਤੇ ਭਾਰ ਚੁੱਕਿਆ ਹੋਇਆ ਹੈ। ਰਸਤਾ ਹੈ ਪਹਾੜੀ ਤੇ ਵਿਖੜਾ ਜਿਸ ਵਾਸਤੇ ਅੱਖਾਂ ਦੀ ਲੋੜ ਹੈ, ਉਹ ਆਪਣੀ ਮੰਜ਼ਿਲ ਕਿਵੇਂ ਖਤਮ ਕਰੇਗਾ? ਓ ਸੱਜਣ, ਇਹ ਚਤੁਰਾਈਆਂ ਅਕਲਾਂ ਦਾ ਤਿਆਗ ਕਰ, ਪਰਮਾਤਮਾ ਦੀ ਭਗਤੀ ਕਰ। ਪਰਮਾਤਮਾ ਦਾ ਸਿਮਰਨ ਹੀ ਦਰਗਾਹੇ ਸਹਾਈ ਹੁੰਦਾ ਹੈ। ਉਹੀ ਚੰਗੇ ਨੇਤਰ ਹਨ ਜਿਨ੍ਹਾਂ ਇਹਨਾਂ ਠੱਗੀਆਂ ਤੋਂ। ਮੁੜ ਜੀਆਂ ਦਾ ਘਾਤ ਕਰਨਾ ਚੰਗਾ ਨਹੀਂ। ਇਹ ਮਾਇਆ ਤੇਰੇ ਕੰਮ ਨਹੀਂ ਆਉਣੀ। ਸਾਰਾ ਸ਼ਬਦ ਸੁਣਿਆ, ਉਸ ਦੇ ਅਰਥ ਭਾਵ ਨੂੰ ਸਮਝਿਆ। ਉਸ ਦੀ ਪਾਪੀ ਆਤਮਾ ਡੋਲ ਗਈ। ਅੰਦਰੋਂ ਆਵਾਜ਼ ਆਈ, ਓ ਸੱਜਣ, ਇਹ ਸਾਰਾ ਹਾਲ ਤੇਰਾ ਹੈ। ਇਹ ਕੋਈ ਵੱਲੀ ਆ ਗਿਆ ਈ, ਤੇਰੇ ਪਾਪਾਂ ਦਾ ਭਾਂਡਾ ਭੱਜਣ ਲੱਗਾ ਏ। ਪਰ ਚਿਰਾਂ ਦੀ ਮੈਲ ਜੰਮੀ ਆਤਮਾ ਇੱਕਦਮ ਨਿਰਮਲ ਕਿਵੇਂ ਹੋ ਜਾਵੇ? ਅੰਦਰ ਦੀ ਕੂਕ ਪੁਕਾਰ ਦੀ ਕੋਈ ਪਰਵਾਹ ਨਾ ਕਰਕੇ ਸੱਜਣ ਅੰਦਰ ਚਲਿਆ ਗਿਆ। ਹੱਥ ਜੋੜ ਕੇ ਤੇ ਸਿਰ ਨਿਵਾ ਕੇ ਪ੍ਰਣਾਮ ਕੀਤਾ। ਮਿੱਠੇ ਸ਼ਬਦਾਂ ਨਾਲ ਜੀ ਆਇਆਂ ਨੂੰ ਆਖਿਆ ਤੇ ਪੁੱਛਿਆ, ਆਪ ਨੇ ਇਸ਼ਨਾਨ ਤਾਂ ਨਹੀਂ ਕਰਨਾ?
"ਪੁਰਸ਼ਾ, ਅਸਾਂ ਇਸ਼ਨਾਨ ਨਹੀਂ ਕਰਨਾ, ਬੈਠ ਜਾ। ਤੂੰ ਬੜੀ ਸੇਵਾ ਕਰਦਾ ਹੈਂ, ਧੰਨ ਭਾਗ ਤੇਰੇ।" ਗੁਰੂ ਜੀ ਦਾ ਬਚਨ ਸੀ। "ਭਗਵਾਨ ਤੇ ਮਹਾਂਪੁਰਖਾਂ ਦੀ ਮਿਹਰ ਹੈ, ਮੈਂ ਕੀ ਚੀਜ਼ ਹਾਂ? ਜਿਵੇਂ ਸੇਵਾ ਕਰਾਉਂਦੇ ਨੇ ਤਿਵੇਂ ਕਰੀ ਜਾਂਦਾ ਹਾਂ। ਭੋਜਨ ਆ ਰਿਹਾ ਹੈ, ਖਿਮਾ ਕਰਨੀ, ਬਸ ਤਿਆਰ ਹੋ ਚੱਲਿਆ ਹੈ।" ਸੱਜਣ ਨੇ ਹਲੀਮੀ ਨਾਲ ਆਖਿਆ, "ਤੇਰੀ ਖੁਸ਼ੀ ਕੋਈ ਤ੍ਰਿਸ਼ਨਾ ਤਾਂ ਨਹੀਂ?" ਗੁਰੂ ਜੀ ਨੇ ਉੱਤਰ ਦਿੱਤਾ, "ਮੇਰੀ ਕਮਾਈ ਸਫਲ ਹੋਏਗੀ, ਸੇਵਾ ਕਰਨ ਨਾਲ ਇਹ ਹੱਥ ਪੈਰ ਪਵਿੱਤਰ ਹੋਣਗੇ।" "ਠੀਕ ਹੈ, ਸੇਵਾ ਕਰਨੀ ਚੰਗੀ ਹੈ, ਪਰ ਜੇ ਸਾਫ਼ ਦਿਲ ਨਾਲ ਕੀਤੀ ਜਾਵੇ।" ਇਉਂ ਬਚਨ ਵਿਲਾਸ ਕਰ ਹੀ ਰਹੇ ਸਨ ਕਿ ਸੇਵਾਦਾਰ ਦੋ ਥਾਲ ਭੋਜਨ ਦੇ ਲਾ ਕੇ ਲੈ ਆਇਆ। ਫੁਲਕੇ, ਚਾਵਲ, ਸਬਜ਼ੀ, ਦਾਲ ਤੇ ਮਿੱਠਾ ਸੀ। ਦੇਖਣ ਨੂੰ ਰੋਟੀ ਇੰਜ ਪ੍ਰਤੀਤ ਹੁੰਦੀ ਸੀ ਕਿ ਕਿਸੇ ਨੇ ਸੋਹਣੀ ਰੀਝ ਨਾਲ ਪਕਾਈ ਹੋਵੇ ਤੇ ਪਰੋਸੀ ਹੈ। ਸੱਜਣ ਠੱਗ ਨੇ ਆਪ ਗੁਰੂ ਜੀ ਤੇ ਮਰਦਾਨੇ ਦੇ ਹੱਥ ਪੂੰਝਣ ਵਾਸਤੇ ਪਰਣਾ ਦਿੱਤਾ। ਜਦੋਂ ਹੱਥ ਪੂੰਝ ਚੁੱਕੇ ਤਾਂ ਥਾਲ ਅੱਗੇ ਰੱਖ ਕੇ ਸੱਜਣ ਨੇ ਬੇਨਤੀ ਕੀਤੀ, "ਮਹਾਰਾਜ, ਛਕੋ, ਮਿੱਸਾ ਲੂਣਾ ਗਰੀਬਾਂ ਦੇ ਭੋਜਨ ਨੂੰ।" ਮਰਦਾਨੇ ਨੂੰ ਬਹੁਤ ਭੁੱਖ ਲੱਗੀ ਹੋਈ ਸੀ। ਉਸਨੇ ਤੋੜਨ ਵਾਸਤੇ ਹੱਥ ਵਧਾਇਆ ਤਾਂ ਗੁਰੂ ਜੀ ਬੋਲੇ, "ਮਰਦਾਨਿਆ, ਠਹਿਰ ਰਤਾ, ਕਾਹਲ ਨਾ ਕਰ, ਦੁੱਖ ਉਠਾਵੇਂਗਾ।" ਇਹ ਸੁਣ ਕੇ ਮਰਦਾਨੇ ਨੇ ਹੱਥ ਖਿੱਚ ਲਿਆ, ਕਿਉਂਕਿ ਹੁਣ ਉਸ ਨੂੰ ਗੁਰੂ ਦੇ ਬਚਨਾਂ ਉੱਤੇ ਭਰੋਸਾ ਸੀ। ਉਹ ਗੁਰੂ ਜੀ ਨੂੰ ਈਸ਼ਵਰ ਰੂਪ ਸਮਝਣ ਲੱਗ ਪਿਆ ਸੀ। ਸੱਜਣ ਦਾ ਪਾਪੀ ਮਨ ਡੋਲ ਗਿਆ, ਸਿਰਾਂ ਤੋਂ ਪੈਰਾਂ ਤੱਕ ਕੰਬ ਉੱਠਿਆ। ਉਸ ਦੀ ਜ਼ਬਾਨ ਨਾ ਹਿੱਲੀ। ਗੁਰੂ ਜੀ ਦੋਹਾਂ ਥਾਲਾਂ ਵੱਲ ਧਿਆਨ ਨਾਲ ਦੇਖ ਕੇ ਕਹਿਣ ਲੱਗੇ, "ਪੁਰਸ਼ਾ, ਅਸਾਂ ਕੋਲ ਪਰਮਾਤਮਾ ਦੇ ਨਾਮ ਤੋਂ ਬਿਨਾਂ ਹੋਰ ਕੁਝ ਨਹੀਂ, ਨਾ ਸੋਨਾ ਤੇ ਨਾ ਹੀ ਚਾਂਦੀ। ਫਿਰ ਦਾਲ ਸਬਜ਼ੀ ਦੇ ਵਿੱਚ ਭੰਗ ਤੇ ਧਤੂਰਾ ਕਿਉਂ ਪਾਉਣ ਦੀ ਖੇਚਲ ਕੀਤੀ? ਅਸਾਂ ਨੂੰ ਬੇਸੁਰਤ ਕਰਕੇ ਜਾਂ ਮਾਰ ਕੇ ਜੋ ਕੁਝ ਲੈਣਾ ਹੈ, ਉਹ ਕੁਝ ਇਸੇ ਤਰ੍ਹਾਂ ਹੀ ਲੈ ਲੈ।" ਸੱਜਣ ਸ਼ਰਮਿੰਦਾ ਹੋ ਗਿਆ। ਉਸ ਨੂੰ ਧਰਤੀ ਵੇਹਲ ਨਹੀਂ ਸੀ ਦਿੰਦੀ। ਉਹ ਇਸ ਗੱਲੋਂ ਹੈਰਾਨ ਸੀ ਕਿ ਇਸ ਨੂੰ ਕਿਸ ਨੇ ਦੱਸ ਦਿੱਤਾ ਕਿ ਦਾਲ ਸਬਜ਼ੀ ਵਿੱਚ ਭੰਗ ਤੇ ਧਤੂਰਾ ਹੈ। ਉਹਦੀਆਂ ਅੱਖਾਂ ਉੱਚੀਆਂ ਨਹੀਂ ਹੁੰਦੀਆਂ ਸਨ। "ਪੁਰਸ਼ਾ, ਬੈਠ ਜਾ, ਤੈਨੂੰ ਕਰਤਾਰ ਚੇਤਾਵੇ।" ਸੱਜਣ ਬੈਠ ਗਿਆ। ਗੁਰੂ ਜੀ ਨੇ ਉਹਦੇ ਉੱਤੇ ਸਵਾਲ ਕੀਤਾ, "ਪੁਰਸ਼ਾ, ਇਸ ਹਵੇਲੀ, ਮੰਦਰ, ਮਸੀਤ ਤੇ ਦਿਖਾਵਾ ਸਭ ਕੁਝ ਲੋਕਾਂ ਨੂੰ ਲੁੱਟਣ ਵਾਸਤੇ ਬਣਾਇਆ ਹੈ। ਹੁਣ ਤੱਕ ਸੈਂਕੜਿਆਂ ਨੂੰ ਲੁੱਟ ਚੁੱਕਾ ਹੈ, ਕਈਆਂ ਦੀ ਹੱਤਿਆ ਵੀ ਕਰ ਚੁੱਕਿਆ ਹੈ। ਮੈਂ ਇਹ ਪੁੱਛਦਾ ਹਾਂ, ਜਦੋਂ ਮਰੇਂਗਾ ਕੀ ਇਹ ਸਭ ਕੁਝ ਤੇਰੇ ਨਾਲ ਜਾਵੇਗਾ? ਜਿਸ ਪਰਿਵਾਰ ਵਾਸਤੇ ਪਾਪ ਦੀ ਕਮਾਈ ਕਰ ਰਿਹਾ ਹੈ, ਕੀ ਉਸ ਵੇਲੇ ਤੇਰੀ ਸਹਾਇਤਾ ਕਰਨਗੇ ਜਦੋਂ ਯਮਦੂਤ ਜਾਂ ਰਾਜ ਅਧਿਕਾਰੀਆਂ ਨੇ ਤੈਨੂੰ ਘੇਰਿਆ? ਕੀ ਉਹ ਡੰਨ ਸਹਿਣ ਲਈ ਤਿਆਰ ਹਨ?" ਸੱਜਣ ਦੀ ਸੁੱਤੀ ਆਤਮਾ ਜਾਗ ਪਈ। ਉਹਦੇ ਕੀਤੇ ਪਾਪ ਇੱਕ ਫਿਲਮ ਬਣ ਕੇ ਉਹਦੀਆਂ ਅੱਖਾਂ ਅੱਗੇ ਆ ਗਏ। ਉਹਦਾ ਹਿਰਦਿਆ ਕੰਬ ਉੱਠਿਆ। ਉਹ ਹੱਥ ਜੋੜ ਕੇ ਬੋਲਿਆ, "ਭਗਵਾਨ, ਮੈਨੂੰ ਖਿਮਾ ਕਰਨਾ, ਮੈਂ ਵੱਡਾ ਪਾਪੀ, ਠੱਗ ਤੇ ਕਾਤਲ ਹਾਂ। ਇਹਨਾਂ ਕੀਤੇ ਕੁਕਰਮਾਂ ਦਾ ਫਲ ਮੈਨੂੰ ਹੀ ਮਿਲਣਾ ਹੈ। ਸੱਚ ਇਹ ਦੌਲਤ ਸਾਥ ਨਹੀਂ ਜਾਣੀ। ਜੇ ਰਾਜਾ ਮੈਨੂੰ ਫੜ ਲਵੇ ਤਾਂ ਮੌਤ ਡੰਨ ਮੈਨੂੰ ਹੀ ਮਿਲਣਾ ਹੈ। ਫਿਰ ਕਿਉਂ ਪਾਪ ਕਰਦਾ ਹੈ? ਮੈਂ ਮੂਰਖ, ਮੈਂ ਭੁੱਲਾ ਸਾਂ। ਹੁਣ ਚਾਹੇ ਪਾਓ ਹੁਣ ਰਾਹੇ ਪਾਓ, ਮੇਰਾ ਸੁਧਾਰਨ ਕਰਨ ਬਦਲੇ ਹੀ ਸ਼ਾਇਦ ਮਨੁੱਖ ਰੂਪ ਭਗਵਾਨ ਜੀ ਆਏ ਜੇ। ਖਿਮਾ ਦਾਤਾ ਬਖਸ਼ੋ। ਸੱਜਣ ਦਾ ਮਨ ਭਰ ਗਿਆ। ਉਹ ਸੱਚਮੁੱਚ ਸੱਜਣ ਬਣਨ ਲੱਗਾ। ਡਡਿਆ ਕੇ ਗੁਰੂ ਜੀ ਦੇ ਚਰਨੀਂ ਡਿੱਗ ਪਿਆ। ਹੰਝੂਆਂ ਨਾਲ ਗੁਰੂ ਜੀ ਦੇ ਚਰਨ ਧੋ ਦਿੱਤੇ। ਗੁਰੂ ਜੀ ਨੇ ਉਸ ਦਾ ਸਿਰ ਉੱਪਰ ਚੁੱਕਿਆ ਤੇ ਆਖਿਆ, ਸੱਜਣਾ, ਹੁਣ ਤੂੰ ਸੱਚਮੁੱਚ ਸੱਜਣ ਬਣ ਗਿਆ ਹੈ, ਕਹੋ ਸਤ ਕਰਤਾਰ। ਸਤ ਕਰਤਾਰ ਸੱਜਣ ਨੇ ਆਖਿਆ, ਸਰਬ ਸ਼ਕਤੀਵਾਨ ਨਿਰੰਕਾਰ ਨੂੰ ਚੇਤੇ ਕਰ, ਧਰਮ ਦੀ ਕਿਰਤ ਕਰਕੇ ਗਰੀਬ, ਦੁਖੀ ਤੇ ਮਾੜੇ ਤੇ ਭਗਤ ਦੀ ਸੇਵਾ ਕਰ। ਰਾਤ ਦਿਨ ਸਵਾਸ ਸਵਾਸ ਸਤ ਕਰਤਾਰ ਦਾ ਸਿਮਰਨ ਕਰ। ਤੇਰੇ ਪਿਛਲੇ ਪਾਪਾਂ ਨਾਲ ਜੇ ਤੇਰੀ ਆਤਮਾ ਉੱਤੇ ਕਾਲਖ ਹੈ ਲੱਗੀ ਹੋਈ, ਉਹ ਸਭ ਧੋਤੀ ਜਾਵੇਗੀ। ਭਰੀਐ ਹੱਥ ਪੈਰ ਤਨ ਦੇ ਪਾਣੀ ਧੋਤੇ ਉਤਰਸ ਖੇਹ, ਮੂਤ ਪਲੀਤ ਕੱਪੜ ਹੋਈ ਦੇ ਸਾਬਣ ਲਈਏ ਧੋਈ। ਭਰੀਐ ਮਤ ਪਾਪਾ ਕੇ ਸੰਗ ਉਹ ਧੋਪੈ ਨਾਵੈ ਕੈ ਰੰਗ। ਪੁੰਨੀ ਪਾਪੀ ਆਖਾ ਨਾਹੀ ਕਰ ਕਰ ਕਰਣਾ, ਲਿਖ ਲੈ ਜਾਉ, ਆਪੇ ਬੀਜੀ ਆਪ ਹੀ ਖਾਉ, ਨਾਨਕ ਹੁਕਮੀ ਆਵੈ ਜਾਉ। ਭਾਵ ਜੇ ਸਾਡਾ ਸਰੀਰ, ਹੱਥ, ਮੂੰਹ, ਤਨ ਘੱਟੇ ਮਿੱਟੀ ਨਾਲ ਮੈਲਾ ਹੋ ਜਾਵੇ ਤਾਂ ਪਾਣੀ ਨਾਲ ਧੋਤੇ ਜਾਂਦੇ ਹਨ, ਇਸ਼ਨਾਨ ਕਰਦੇ ਹਾਂ। ਜੇ ਲੀੜਿਆਂ ਨੂੰ ਮੈਲਾ ਜਾਂ ਪਿਸ਼ਾਬ ਲੱਗ ਜਾਵੇ ਤਾਂ ਉਸ ਨੂੰ ਪਵਿੱਤਰ ਤੇ ਸੁੱਚਾ ਕਰਨ ਵਾਸਤੇ ਸਾਬਣ ਦਾ ਆਸਰਾ ਲੈਂਦੇ ਹਾਂ। ਭਾਈ, ਜਿਵੇਂ ਪਾਣੀ ਤੇ ਸਾਬਣ ਤਨ ਦੇ ਲੀੜਿਆਂ ਨੂੰ ਸਾਫ਼ ਕਰਦਾ ਹੈ, ਤਿਵੇਂ ਪਾਪਾਂ ਮਾੜੇ ਕਰਮਾਂ ਨਾਲ ਮੱਤ ਬੁੱਧੀ ਤੇ ਆਤਮਾ ਕਾਲੀ ਹੋ ਜਾਵੇ ਤਾਂ ਉਹ ਈਸ਼ਵਰ ਭਗਤੀ ਆਸਰੇ ਧੋਤੀ ਜਾਂਦੀ ਹੈ। ਕੋਈ ਆਖਣ ਨਾਲ ਨਾ ਪਾਪੀ ਬਣਦਾ ਹੈ, ਨਾ ਪੁੰਨ ਕਰਨ ਵਾਲਾ। ਦਿਆਲੂ, ਜੋ ਕਰਮ ਜੱਗ ਵਿੱਚ ਕਰੋਗੇ, ਉਹੀ ਤੁਸਾਂ ਦੇ ਸਾਥ ਜਾਣਗੇ। ਨੇਕ ਕਰਮ ਤੇ ਪ੍ਰਮਾਤਮਾ ਦੀ ਭਗਤੀ ਸਵਰਗ ਵੱਲ ਖੜੇਗੀ, ਪਾਪ ਨਰਕ ਵੱਲ। ਜੋ ਬੀਜੋਗੇ ਉਹੀ ਖਾਓਗੇ। ਕਿੱਕਰ ਬੀਜ ਕੇ ਦਾਖਾਂ ਦੀ ਆਸ ਨਹੀਂ ਕਰਨੀ ਚਾਹੀਦੀ। ਗੁਰੂ ਨਾਨਕ ਜੀ ਆਖਦੇ ਹਨ, ਹੇ ਮਨੁੱਖ, ਈਸ਼ਵਰ ਦੇ ਹੁਕਮ ਨਾਲ ਤੂੰ ਇਸ ਜੱਗ ਉੱਤੇ ਆਇਆ ਹੈ, ਉਹਦਾ ਸਿਮਰਨ ਕਰ, ਠੱਗੀਆਂ ਤੇ ਲਾਲਚ ਦਾ ਤਿਆਗ ਕਰ। ਸੱਜਣ ਠੱਗ ਦੇ ਕਪਾਟ ਖੁੱਲ੍ਹ ਗਏ, ਤਿੰਨ ਲੋਕਾਂ ਦੀ ਸੋਝੀ ਪੈ ਗਈ। ਛੇਤੀ ਨਾਲ ਉੱਠਿਆ, ਭੋਜਨ ਦੇ ਪਰੋਸੇ ਹੋਏ ਦੋਵੇਂ ਥਾਲ ਗੁਰੂ ਨਾਨਕ ਜੀ ਤੇ ਮਰਦਾਨੇ ਅੱਗੋਂ ਚੁੱਕ ਲਏ। ਸੇਵਾਦਾਰ ਨੂੰ ਆਖਿਆ, ਜਾ, ਇਹ ਭੋਜਨ ਨੂੰ ਮਿੱਟੀ ਵਿੱਚ ਨੱਪ ਕੇ ਕਿਸੇ ਜੀਵ ਅੱਗੇ ਨਾ ਪਾਈਂ, ਜੀਵ ਹੱਤਿਆ ਨਹੀਂ ਕਰਨੀ। ਜਿਹੜਾ ਪ੍ਰਸ਼ਾਦ ਮੇਰੇ ਵਾਸਤੇ ਤਿਆਰ ਕੀਤਾ ਹੈ, ਉਸ ਦੇ ਥਾਲ ਪਰੋਸ ਕੇ ਲੈ ਆ। ਅੱਜ ਤੋਂ ਸੱਜਣ ਸੱਚਮੁੱਚ ਸਾਰਿਆਂ ਦਾ ਸੱਜਣ ਹੈ। ਨਵਾਂ ਪ੍ਰਸ਼ਾਦ ਆਇਆ, ਗੁਰੂ ਜੀ ਨੇ ਛਕਿਆ। ਉਸ ਵਿੱਚੋਂ ਸ਼ੀਤ ਪ੍ਰਸਾਦ ਸੱਜਣ ਨੂੰ ਦਿੱਤਾ। ਜਦੋਂ ਉਸਨੇ ਸ਼ੀਤ ਪ੍ਰਸਾਦ ਦੀ ਬੁਰਕੀ ਮੂੰਹ ਪਾਈ ਤਾਂ ਉਹਨੂੰ ਬ੍ਰਹਮ ਗਿਆਨੀ ਹੋ ਗਿਆ। ਸਤ ਕਰਤਾਰ, ਸਤ ਕਰਤਾਰ ਦੀ ਧੁਨ ਉਸਦੇ ਲੂੰ ਲੂੰ ਵਿੱਚ ਪ੍ਰਗਟ ਹੋਣ ਲੱਗ ਗਈ। ਕਈ ਦਿਨ ਗੁਰੂ ਜੀ ਸੱਜਣ ਠੱਗ ਕੋਲ ਰਹੇ ਤੇ ਉਸ ਨੂੰ ਆਪਣੇ ਮਿਸ਼ਨ ਦਾ ਪ੍ਰਚਾਰਕ ਮੁਕੱਰਰ ਕੀਤਾ। ਉਹ ਤਨੋਂ ਮਨੋਂ ਤੇ ਮਨੋਂ ਗੁਰੂ ਜੀ ਦਾ ਹੋ ਕੇ ਸਤਨਾਮ ਦਾ ਪ੍ਰਚਾਰ ਕਰਨ ਲੱਗਾ ਤੇ ਉਸ ਦੀ ਹਵੇਲੀ ਸੱਚਮੁੱਚ ਦੀ ਧਰਮਸ਼ਾਲਾ ਬਣ ਗਈ।